ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਮੁਸ਼ਕਲ, ਪਰੇਸ਼ਾਨੀ, ਚਿੰਤਾ ਦੀ ਘੜੀ ਚੱਲ ਰਹੀ ਹੈ ਤਾਂ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਇਹ ਵੀਡੀਓ ਦਾ ਤੁਹਾਡੇ ਤੱਕ ਆਉਣਾ, ਇਹਨੂੰ ਵਾਹਿਗੁਰੂ ਅਕਾਲ ਪੁਰਖ ਜੀ ਦਾ ਇੱਕ ਇਸ਼ਾਰਾ ਸਮਝਣਾ। ਸਤਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਨੂੰ ਕੋਈ ਰਾਹ ਦਿਖਾਉਣਾ ਚਾਹੁੰਦੇ ਆ, ਇਸੇ ਕਰਕੇ ਹੀ ਇਹ ਵੀਡੀਓ ਤੁਹਾਡੇ ਤੱਕ ਆਈ। ਸੰਗਤ ਜੀ, ਇਹ ਗੱਲਾਂ ਮੈਂ ਆਪ ਜੀ ਦੇ ਨਾਲ ਇਸ ਕਰਕੇ ਕਰ ਰਹੀ ਹਾਂ ਕਿਉਂਕਿ ਕਮਾਈ ਵਾਲੇ ਸੰਤ ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਹੋਏ ਕਹਿੰਦੇ ਆ ਕਿ ਮੇਰੇ ਸਤਿਗੁਰ ਸੱਚੇ ਪਾਤਸ਼ਾਹ ਜਦੋਂ ਵੀ ਤਰਸ ਦੇ ਘਰ ਦੇ ਵਿੱਚ ਆਉਂਦੇ ਆ, ਜਦੋਂ ਕਿਸੇ ਮਨੁੱਖ ਦੇ ਉੱਤੇ ਕਿਰਪਾ ਕਰਦੇ ਆ ਜਾਂ ਜਦੋਂ ਉਹਨਾਂ ਨੇ ਕਿਰਪਾ ਕਰਨੀ ਹੁੰਦੀ ਆ ਤਾਂ ਬਹਾਨੇ ਆਪ ਬਣਾ ਦਿੰਦੇ ਆ। ਕਈ ਵਾਰ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਮੁਸ਼ਕਲ ਦੀ ਘੜੀ ਆ ਜਾਂਦੀ ਹੈ, ਜਿਹਨੂੰ ਦੇਖ ਕੇ ਆਪਾਂ ਬਹੁਤ ਘਬਰਾ ਜਾਂਦੇ ਆ। ਕੁਝ ਕੰਮ ਸਾਨੂੰ ਕਰਨੇ ਬੜੇ ਔਖੇ ਲੱਗਦੇ ਆ, ਕੁਝ ਚੀਜ਼ਾਂ ਸਾਡੇ ਲਈ ਅਸੰਭਵ ਹੁੰਦੀਆਂ, ਸਾਨੂੰ ਲੱਗਦਾ ਵੀ ਇਹ ਤਾਂ ਹੋ ਹੀ ਨਹੀਂ ਸਕਦਾ। ਪਰ ਸੰਗਤ ਜੀ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉਹ ਵਾਹਿਗੁਰੂ ਅਕਾਲ ਪੁਰਖ ਜੀ ਆਪਣੇ ਆਪ ਰਾਹ ਬਣਾ ਦਿੰਦੇ ਆ। ਜਾਂ ਤਾਂ ਸਾਨੂੰ ਕਿਸੇ ਐਸੇ ਮਨੁੱਖ ਦੇ ਕੋਲ ਭੇਜ ਦੇਣਗੇ ਜਾਂ ਕਿਸੇ ਐਸੇ ਮਨੁੱਖ ਨੂੰ ਸਾਡੀ ਜ਼ਿੰਦਗੀ ਦੇ ਵਿੱਚ ਭੇਜ ਦੇਣਗੇ ਜੋ ਸਾਨੂੰ ਉਹ ਦੁੱਖ ਤਕਲੀਫ ਦੇ ਵਿੱਚੋਂ ਬਾਹਰ ਆਉਣ ਦਾ ਰਾਹ ਦੱਸੇਗਾ, ਸਾਡੇ ਉਸ ਔਖੇ ਕੰਮ ਨੂੰ ਸੌਖੇ ਤਰੀਕੇ ਦੇ ਨਾਲ ਕਰਨਾ ਦੱਸ ਦੇਵੇਗਾ। ਤਾਂ ਕਈ ਵਾਰ ਇਹ ਸਭ ਕੁਝ ਹੁੰਦਿਆਂ ਦੇਖ ਕੇ ਕੁਝ ਭੈਣ ਭਰਾ ਸਮਝਦੇ ਵੀ ਇਹ ਸਾਰਾ ਕੁਝ ਸਾਡੀ ਸਿਆਣਪ ਦੇ ਨਾਲ ਹੋਇਆ, ਅਸੀਂ ਕੀਤਾ। ਪਰ ਮਹਾਂਪੁਰਖ ਜੀ ਕਹਿੰਦੇ ਨਾ ਜੀ, ਸਾਡੀ ਸਿਆਣਪ, ਸਾਡੀ ਮੱਤ, ਇਹ ਸਾਡਾ ਭੁਲੇਖਾ ਹੈ। ਜੋ ਹੋ ਰਿਹਾ ਹੈ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਰਜ਼ਾ ਵਿੱਚ ਹੋ ਰਿਹਾ ਹੈ। ਕਰਨ ਕਰਾਉਣ ਵਾਲੇ ਸਤਿਗੁਰ ਸੱਚੇ ਪਾਤਸ਼ਾਹ ਜੀ ਆਪ ਨੇ। ਸਤਿਗੁਰ ਸੱਚੇ ਪਾਤਸ਼ਾਹ ਆਪ ਹੀ ਵਰਤਦੇ ਆ, ਆਪੇ ਹੀ ਕਲਾ ਵਰਤਾ ਦਿੰਦੇ ਆ। ਇਹ ਸਭ ਕੁਝ ਕਦੋਂ ਹੁੰਦਾ ਹੈ? ਜਦੋਂ ਕੋਈ ਮਨੁੱਖ ਸੱਚੇ ਮਨੋਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਸ਼ਰਨ ਦੇ ਵਿੱਚ ਆ ਜਾਂਦਾ ਹੈ। ਮਹਾਂਪੁਰਖ ਜੀ ਕਹਿੰਦੇ ਭਾਵੇਂ ਕੋਈ ਸਿੱਖ ਆ ਤੇ ਭਾਵੇਂ ਕੋਈ ਗੈਰ ਸਿੱਖ, ਸੱਚੇ ਮਨੋਂ ਆਪਣੇ ਗੁਰੂ ਦਾ ਹੋ ਜਾਵੇ, ਆਪਣੇ ਗੁਰੂ ਨੂੰ ਇਹ ਗੱਲ ਆ ਕੇ ਕਹਿ ਦੇਵੇ ਕਿ ਸਤਿਗੁਰ ਸੱਚੇ ਪਾਤਸ਼ਾਹ ਮੈਂ ਅੱਜ ਤੋਂ ਬਾਅਦ ਤੇਰਾ ਹਾਂ, ਤੇ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਵੀ ਅੱਗੋਂ ਗਲਵੱਕੜੀ ਦੇ ਵਿੱਚ ਲੈ ਕੇ ਪਿਆਰ ਕਰਦੇ ਆ ਅਤੇ ਨਾਲ ਦੀ ਨਾਲ ਹੀ ਕਹਿ ਦਿੰਦੇ ਆ ਵੀ ਜੇ ਤੂੰ ਮੇਰਾ ਏ ਤੇ ਅੱਜ ਤੋਂ ਮੈਂ ਵੀ ਤੇਰਾ ਹਾਂ। ਭਾਵ ਕਿ ਸਤਿਗੁਰ ਸੱਚੇ ਪਾਤਸ਼ਾਹ ਦਰ ਆਇਆਂ ਦੀ ਲਾਜ ਜ਼ਰੂਰ ਰੱਖਦੇ ਆ। ਸਤਿਗੁਰ ਸੱਚੇ ਪਾਤਸ਼ਾਹ ਜੀ ਆਪਣੀ ਸ਼ਰਨ ਦੇ ਵਿੱਚ ਆਇਆਂ ਦੀ ਹਰ ਥਾਂ ਤੇ ਰੱਖਿਆ ਕਰਦੇ ਆ। ਉਹ ਸਾਰੀ ਖੇਡ ਆਪੇ ਹੀ ਵਰਤਾ ਦਿੰਦੇ ਆ। ਉਹਨਾਂ ਨੂੰ ਪਤਾ ਹੁੰਦਾ ਕਿ ਕਿਹੜੀ ਚੀਜ਼ ਕਿਸੇ ਨੂੰ ਕਿੰਜ ਦੇਣੀ ਆ। ਬਸ ਸਿੱਖ ਦਾ ਆਪਣੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉੱਤੇ ਭਰੋਸਾ ਪੂਰਾ ਹੋਵੇ। ਇੱਕ ਬਚਨ ਆਪਾਂ ਰੋਜ਼ ਪੜ੍ਹਦੇ ਹਾਂ ਜਾਂ ਸੁਣਦੇ ਹਾਂ ਕਿ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਪਰ ਸੰਗਤ ਜੀ, ਇਸ ਬਚਨ ਨੂੰ ਪੜ੍ਹ ਕੇ ਸੁਣ ਕੇ ਇਹਨੂੰ ਮੰਨਣਾ ਵੀ ਜ਼ਰੂਰੀ ਆ। ਅਤੇ ਜਿਨ੍ਹਾਂ ਨੇ ਇਸ ਬਚਨ ਨੂੰ ਮੰਨ ਲਿਆ, ਜਿਨ੍ਹਾਂ ਨੇ ਇਸ ਬਚਨ ਦੇ ਉੱਤੇ ਵਿਸ਼ਵਾਸ ਕਰ ਲਿਆ ਵੀ ਮੇਰਾ ਗੁਰੂ ਨਾਨਕ ਪਾਤਸ਼ਾਹ ਸੱਚਮੁੱਚ ਬਹੁਤ ਵੱਡਾ ਹੈ, ਉਹਨਾਂ ਦੇ ਉੱਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਭੁੰਜੇ ਡਿੱਗਿਆਂ ਨੂੰ ਚੁੱਕ ਕੇ ਗਲ ਨਾਲ ਲਾ ਲੈਂਦੇ ਆ। ਜੋ ਕੰਮ ਕਰਨੇ ਸਾਨੂੰ ਬਹੁਤ ਔਖੇ ਲੱਗਦੇ ਆ, ਜਿਹੜੀਆਂ ਚੀਜ਼ਾਂ ਸਾਡੇ ਲਈ ਅਸੰਭਵ ਹੁੰਦੀਆਂ ਨੇ, ਉਹਨਾਂ ਨੂੰ ਵੀ ਸੰਭਵ ਕਰ ਦਿੰਦੇ ਨੇ। ਜਿੱਥੇ ਲੱਗਦਾ ਨਾ ਕਿ ਬਸ ਹੁਣ ਤਾਂ ਸਾਰੇ ਦਰਵਾਜ਼ੇ ਬੰਦ ਹੋ ਗਏ, ਹੁਣ ਮੇਰਾ ਕੀ ਬਣੇਗਾ, ਉੱਥੇ ਵੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਆ ਕੇ ਬਾਂਹ ਫੜ ਲੈਂਦੇ ਆ। ਇੱਦਾਂ ਹੀ ਨਾ ਆਪਾਂ ਇੱਕ ਦਿਨ ਇੱਕ ਬਹੁਤ ਪਿਆਰੀ ਰੂਹ, ਇੱਕ ਗੁਰਮੁਖ ਪਿਆਰਿਆਂ ਦੀ ਇੰਟਰਵਿਊ ਸੁਣ ਰਹੇ ਸਾਂ, ਤਾਂ ਉਹਨਾਂ ਨੇ ਵਿੱਚ ਦੱਸਿਆ, ਉਹ ਕਹਿੰਦੇ ਇੱਕ ਵਾਰ ਮੈਂ ਵਿਦੇਸ਼ ਦੇ ਵਿੱਚ ਆਪਣੀ ਬੇਟੀ ਨੂੰ ਮਿਲਣ ਦੇ ਲਈ ਗਿਆ, ਤੇ ਕਹਿੰਦੇ ਬੇਟੀ ਦੇ ਘਰ ਦੇ ਨਾਲ ਹੀ ਗੁਰਦੁਆਰਾ ਸਾਹਿਬ ਸੀ। ਤਾਂ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਕਹਿੰਦੇ ਰੋਜ਼ਾਨਾ ਹੀ ਗੁਰੂ ਘਰੇ ਜਾਣਾ, ਜਾ ਕੇ ਸਿਮਰਨ ਕਰਨਾ, ਜੋ ਵੀ ਗੁਰੂ ਸਾਹਿਬ ਜੀ ਉਹਨਾਂ ਤੋਂ ਸੇਵਾ ਕਰਵਾਉਂਦੇ ਸਨ, ਕਹਿੰਦੇ ਉਹ ਰੋਜ਼ਾਨਾ ਜਾ ਕੇ ਉੱਥੇ ਹਾਜ਼ਰੀ ਲਗਵਾਉਣੀ। ਤੇ ਕਹਿੰਦੇ ਇੱਕ ਦਿਨ ਉੱਥੇ ਇੱਕ ਪਰਿਵਾਰ ਆਇਆ। ਕਹਿੰਦੇ ਪਰਿਵਾਰ ਦੇ ਵਿੱਚ ਜੋ ਉਹਨਾਂ ਦਾ ਮੁਖੀਆ ਸੀ ਜਾਂ ਬੱਚੇ ਕਲੀਨ ਸ਼ੇਵ, ਕਹਿੰਦੇ ਉਹ ਪਰਿਵਾਰ ਨੇ ਸਾਡੇ ਕੋਲ ਆ ਕੇ ਸਾਨੂੰ ਪੁੱਛਿਆ ਕਿ ਗੁਰੂ ਕੇ ਲੰਗਰਾਂ ਦੇ ਵਿੱਚ ਰਸਦ ਦੇਣੀ ਆ। ਤੇ ਕਹਿੰਦੇ ਅਸੀਂ ਉਹਨਾਂ ਨੂੰ ਦੱਸਿਆ ਵੀ ਇੱਧਰ ਜਾ ਕੇ ਰਸਦ ਦੇ ਆਓ। ਕਹਿੰਦੇ ਉਸ ਤੋਂ ਬਾਅਦ ਉਹ ਪਰਿਵਾਰ ਸਾਡੇ ਕੋਲ ਬੈਠਿਆ, ਉਹਨਾਂ ਨੇ ਗੱਲਬਾਤ ਕੀਤੀ ਤੇ ਦੱਸਿਆ ਕਿ ਸਾਡੇ ਉੱਤੇ ਇਸ ਤਰ੍ਹਾਂ ਬਹੁਤ ਮਾੜਾ ਸਮਾਂ ਚੱਲ ਰਿਹਾ ਏ। ਕਿਹਾ ਕਿ ਕੋਵਿਡ ਦੇ ਸਮੇਂ ਦੇ ਵਿੱਚ ਸਾਡੀ ਪਤੀ ਪਤਨੀ ਦੀ ਨੌਕਰੀ ਚਲੀ ਗਈ ਸੀ, ਇਸ ਕਰਕੇ ਪੈਸੇ ਦੀ ਬਹੁਤ ਜ਼ਿਆਦਾ ਤੰਗੀ ਹੋ ਗਈ, ਕਰਜ਼ਾ ਵੀ ਬਹੁਤ ਹੋ ਗਿਆ ਹੈ, ਇਸ ਕਰਕੇ ਅਸੀਂ ਬਹੁਤ ਪਰੇਸ਼ਾਨ ਆ। ਤੇ ਸਾਨੂੰ ਕਿਸੇ ਗੁਰਸਿੱਖ ਨੇ ਕਿਹਾ ਕਿ ਤੁਸੀਂ ਗੁਰੂ ਘਰੇ ਜਾ ਕੇ ਸੇਵਾ ਕਰਿਆ ਕਰੋ, ਗੁਰੂ ਕੇ ਲੰਗਰਾਂ ਦੇ ਵਿੱਚ ਰਸਦ ਦੇ ਕੇ ਆਓ। ਅੱਜ ਅਸੀਂ ਗੁਰੂ ਘਰੇ ਆਏ ਸੀ ਤੇ ਇੱਥੇ ਆ ਕੇ ਅਸੀਂ ਤੁਹਾਨੂੰ ਦੇਖਿਆ ਤੇ ਤੁਹਾਨੂੰ ਦੇਖਦਿਆਂ ਹੀ ਮਨ ਦੇ ਵਿੱਚ ਇਹ ਵਿਚਾਰ ਆਇਆ ਕਿ ਤੁਹਾਨੂੰ ਮਿਲਿਆ ਜਾਵੇ, ਤੁਹਾਡੇ ਨਾਲ ਗੱਲਬਾਤ ਕੀਤੀ ਜਾਵੇ। ਉਹ ਗੁਰਮੁਖ ਪਿਆਰੇ ਕਹਿੰਦੇ ਜਦੋਂ ਉਹਨਾਂ ਨੇ ਇਹ ਸਾਰੀ ਗੱਲਬਾਤ ਦੱਸੀ, ਆਪਣੀਆਂ ਪਰੇਸ਼ਾਨੀਆਂ ਦੱਸੀਆਂ, ਤੇ ਕਹਿੰਦੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਡੇ ਮੂੰਹੋਂ ਗੁਰੂ ਸਾਹਿਬ ਜੀ ਨੇ ਇੱਕ ਬਚਨ ਕਢਵਾ ਦਿੱਤਾ। ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਗੁਰੂ ਦੇ ਹੋ ਜਾਓ, ਗੁਰੂ ਤੁਹਾਡਾ ਹੋ ਜਾਵੇਗਾ। ਭਾਵ ਕਿ ਅਸੀਂ ਉਹਨਾਂ ਨੂੰ ਕਹਿ ਦਿੱਤਾ ਕਿ ਤੁਸੀਂ ਆਪਣੇ ਨਿੱਜ ਸਰੂਪ ਦੇ ਵਿੱਚ ਆ ਜਾਓ, ਕੇਸਾਂ ਦੀ ਬੇਅਦਬੀ ਕਰਨੀ ਛੱਡ ਦਿਓ। ਕਹਿੰਦੇ ਪਤਾ ਨਹੀਂ ਗੁਰੂ ਸਾਹਿਬ ਜੀ ਨੇ ਕਿੰਜ ਮਿਹਰ ਕੀਤੀ, ਕਿੰਜ ਸਾਡੇ ਮੂੰਹੋਂ ਇਹ ਬਚਨ ਕਢਵਾਏ ਅਤੇ ਉਹ ਗੁਰਮੁਖ ਪਿਆਰੇ ਦੇ ਵੀ ਬਚਨ ਮਨ ਨੂੰ ਲੱਗ ਗਏ।
ਕਹਿੰਦੇ ਉਹਨਾਂ ਨੇ ਉਸੇ ਦਿਨ ਤੋਂ ਹੀ ਮਨ ਦੇ ਵਿੱਚ ਧਾਰ ਲਿਆ ਕਿ ਅੱਜ ਗੁਰੂ ਘਰ ਦੇ ਵਿੱਚ ਇਹ ਗੁਰਮੁਖ ਪਿਆਰਿਆਂ ਨੇ ਜੋ ਬਚਨ ਸਾਨੂੰ ਕੀਤੇ ਆ ਕਿ ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਤਾਂ ਅਸੀਂ ਅੱਜ ਤੋਂ ਬਾਅਦ ਕੇਸਾਂ ਦੀ ਬੇਅਦਬੀ ਨਹੀਂ ਕਰਾਂਗੇ। ਕਹਿੰਦੇ ਉਹਨਾਂ ਨੇ ਕੇਸਾਂ ਦੀ ਬੇਅਦਬੀ ਕਰਨੀ ਛੱਡੀ ਤੇ ਗੁਰੂ ਸਾਹਿਬ ਜੀ ਵੀ ਵਰਤ ਗਏ। ਕਹਿੰਦੇ ਜਿਹੜੀ ਬੈਂਕ ਤੋਂ ਉਹਨਾਂ ਨੇ ਕਰਜ਼ਾ ਲਿਆ ਸੀ, ਜਿਸ ਬੈਂਕ ਦੇ ਕਰਜ਼ਾਈ ਸੀ, ਉਹ ਬੈਂਕ ਵਾਲਿਆਂ ਨੇ ਫੋਨ ਕਰਕੇ ਦੱਸਿਆ ਕਿ ਤੁਹਾਡਾ ਕੋਈ ਬੀਮਾ ਪੂਰਾ ਹੋ ਗਿਆ ਹੈ। ਉਹ ਬੀਮੇ ਦੀ ਰਕਮ ਇਹਨਾਂ ਦੇ ਖਾਤੇ ਵਿੱਚ ਪਾ ਦਿੱਤੀ, ਸਾਰਾ ਕਰਜ਼ਾ ਵੀ ਲਹਿ ਗਿਆ, ਬਲਕਿ ਕੁਝ ਪੈਸੇ ਇਹਨਾਂ ਨੂੰ ਵਰਤਣ ਨੂੰ ਵੀ ਮਿਲ ਗਏ। ਕਹਿੰਦੇ ਉਸ ਦਿਨ ਤੋਂ ਬਾਅਦ ਇਹਨਾਂ ਦਾ ਭਰੋਸਾ ਹੋਰ ਗੁਰੂ ਸਾਹਿਬ ਜੀ ਤੇ ਹੋ ਗਿਆ। ਕਹਿੰਦੇ ਉਸ ਤੋਂ ਬਾਅਦ ਇੰਡੀਆ ਆ ਕੇ ਉਹਨਾਂ ਨੇ ਅੰਮ੍ਰਿਤ ਛਕਿਆ, ਅੰਮ੍ਰਿਤਧਾਰੀ ਬਣ ਗਏ। ਤਾਂ ਉਹ ਮਹਾਂਪੁਰਸ਼ਾਂ ਨੇ ਦੱਸਿਆ ਵੀ ਉਹ ਕਲੀਨ ਸ਼ੇਵ ਬੰਦਾ ਅੱਜ ਤੁਸੀਂ ਦੇਖੋ, ਇੰਨੀ ਮਾਲਕ ਦੀ ਉਹਨਾਂ ਦੇ ਉੱਤੇ ਕਿਰਪਾ ਹੈ, ਇੰਨੀ ਪਿਆਰੀ ਰੂਹ, ਇੰਨੀ ਪਵਿੱਤਰ ਰੂਹ ਆ ਕਿ ਦੇਖ ਕੇ ਹੀ ਪਤਾ ਲੱਗਦਾ ਹੈ। ਸੋ ਸੰਗਤ ਜੀ, ਇਹ ਸਾਰੀ ਘਟਨਾ ਸੁਣ ਕੇ ਮਨ ਦੇ ਵਿੱਚ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਪ੍ਰਤੀ ਭਰੋਸਾ ਹੋਰ ਵੱਧ ਗਿਆ ਕਿ ਦੇਖੋ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਆਪਣੀ ਕਲਾ ਵਰਤਾਉਣੀ ਹੋਵੇ ਕਿੰਜ ਵਰਤਾਉਂਦੇ ਆ। ਪਹਿਲਾਂ ਉਹ ਦੁਖੀ ਪਰਿਵਾਰ ਦਾ ਮੇਲ ਕਿਸੇ ਗੁਰਸਿੱਖ ਪਰਿਵਾਰ ਦੇ ਨਾਲ ਕਰਾਇਆ। ਉਹਨਾਂ ਨੇ ਇਹਨਾਂ ਨੂੰ ਗੁਰੂ ਘਰ ਦਾ ਰਾਹ ਦੱਸਿਆ ਕਿ ਤੁਸੀਂ ਗੁਰੂ ਘਰੇ ਜਾਓ, ਗੁਰੂ ਕੇ ਲੰਗਰਾਂ ਦੇ ਵਿੱਚ ਸੇਵਾ ਕਰੋ ਜਾਂ ਰਸਤ ਦੇ ਕੇ ਆਓ। ਫਿਰ ਇਹ ਰਸਤ ਦੇਣ ਦੇ ਬਹਾਨੇ ਗੁਰੂ ਘਰੇ ਆਏ। ਉੱਥੇ ਗੁਰੂ ਸਾਹਿਬ ਜੀ ਨੇ ਇਹਨਾਂ ਦਾ ਮੇਲ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਪਿਆਰਿਆਂ ਦੇ ਨਾਲ ਕਰਵਾ ਦਿੱਤਾ ਤੇ ਉਹਨਾਂ ਦੇ ਮੁਖ ਚੋਂ ਆਪੇ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਇਹ ਬਚਨ ਕਢਵਾ ਦਿੱਤੇ। ਆਪ ਹੀ ਕਿਰਪਾ ਕਰਕੇ ਆਪਣੇ ਬਚਨ ਮਨਵਾ ਲਏ ਤੇ ਉਹਨਾਂ ਦੀ ਜ਼ਿੰਦਗੀ ਦੇ ਸਾਰੇ ਦੁੱਖ ਦੂਰ ਕਰ ਦਿੱਤੇ। ਸੋ ਸੰਗਤ ਜੀ, ਸਾਡਾ ਵੀ ਆਪਣੇ ਗੁਰੂ ਦੇ ਉੱਤੇ ਭਰੋਸਾ ਪੂਰਾ ਬਣ ਜਾਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਪਲ ਦੀ ਦੇਰੀ ਨਹੀਂ ਲਾਉਂਦੇ। ਸਤਿਗੁਰ ਸੱਚੇ ਪਾਤਸ਼ਾਹ ਆਪੇ ਹੀ ਸਭ ਕੁਝ ਠੀਕ ਕਰ ਦਿੰਦੇ ਆ। ਉਹਨਾਂ ਨੂੰ ਪਤਾ ਹੈ ਕਿ ਕਿਹੜਾ ਕੰਮ ਉਹਨਾਂ ਨੇ ਕਿਸ ਤਰ੍ਹਾਂ ਕਰਨਾ ਹੈ। ਸਾਡੇ ਲਈ ਉਹ ਕੰਮ ਔਖੇ ਆ, ਸਾਡੇ ਲਈ ਹੀ ਕੁਝ ਚੀਜ਼ਾਂ ਅਸੰਭਵ ਨੇ। ਸਤਿਗੁਰ ਸੱਚੇ ਪਾਤਸ਼ਾਹ ਤਾਂ ਸਭ ਕੁਝ ਕਰਨ ਦੇ ਸਮਰੱਥ ਆ, ਬਸ ਅਸੀਂ ਗੁਰੂ ਦੇ ਹੋ ਜਾਈਏ। ਫਿਰ ਆਓ ਆਪਾਂ ਵੀ ਆਪਣੇ ਗੁਰੂ ਸਾਹਿਬ ਜੀ ਤੋਂ ਇਹ ਭਰੋਸੇ ਦੀ ਦਾਤ ਮੰਗੀਏ ਕਿ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਵੀ ਮਨ ਦੇ ਵਿੱਚ ਆਪ ਜੀ ਦੇ ਪ੍ਰਤੀ ਭਰੋਸਾ ਪੂਰਾ ਬਣ ਜਾਵੇ। ਅਸੀਂ ਵੀ ਇਸ ਬਚਨ ਦੇ ਉੱਤੇ ਭਰੋਸਾ ਕਰ ਲਈਏ ਕਿ ਸਤਿਗੁਰ ਸੱਚੇ ਪਾਤਸ਼ਾਹ ਸੱਚੀ ਬਹੁਤ ਵੱਡੇ ਨੇ, ਸਭ ਕੁਝ ਕਰਨ ਦੇ ਸਮਰੱਥ ਨੇ। ਅਸੀਂ ਵੀ ਸੱਚੇ ਮਨੋਂ ਗੁਰੂ ਦੀ ਸ਼ਰਨ ਦੇ ਵਿੱਚ ਚਲੇ ਜਾਈਏ, ਗੁਰੂ ਦੇ ਹੋ ਜਾਈਏ, ਤਾਂ ਗੁਰੂ ਸਾਹਿਬ ਜੀ ਤਾਂ ਪਹਿਲਾਂ ਹੀ ਸਾਡੇ ਨੇ। ਸੋ ਸੰਗਤ ਜੀ, ਜਦੋਂ ਵੀ ਗੁਰੂ ਘਰੇ ਜਾਣਾ ਹੈ, ਗੁਰੂ ਤੋਂ ਭਰੋਸੇ ਦੀ ਦਾਤ ਮੰਗਣੀ ਆ। ਜਿੱਦਣ ਮਨ ਦੇ ਵਿੱਚ ਭਰੋਸਾ ਲੈ ਕੇ ਗੁਰੂ ਦੇ ਕੋਲ ਜਾਵਾਂਗੇ ਗੁਰੂ ਅੱਗੇ ਢਹਿ ਪਵਾਂਗੇ, ਗੁਰੂ ਸਾਹਿਬ ਜੀ ਨੇ ਉਸੇ ਦਿਨ ਤੋਂ ਹੀ ਕਿਰਪਾ ਕਰ ਦੇਣੀ ਆ, ਉਸੇ ਪਲ ਤੋਂ ਹੀ ਕਿਰਪਾ ਕਰ ਦੇਣੀ ਆ। ਤਾਂ ਜ਼ਿੰਦਗੀ ਦੇ ਵਿੱਚ ਕੋਈ ਵੀ ਔਖੀ ਘੜੀ ਆਵੇ, ਕਦੇ ਵੀ ਸੱਜੇ ਖੱਬੇ ਨਹੀਂ ਜਾਣਾ, ਆਪਣੇ ਗੁਰੂ ਦਾ ਦਰ ਨਹੀਂ ਛੱਡਣਾ। ਮਹਾਂਪੁਰਖ ਜੀ ਕਹਿੰਦੇ ਸਿੱਖ ਨੂੰ ਜੋ ਮਿਲਣਾ ਹੈ ਆਪਣੇ ਗੁਰੂ ਦੇ ਦਰ ਤੋਂ ਮਿਲਣਾ ਹੈ। ਸਿੱਖਾ ਤੂੰ ਆਪਣੇ ਗੁਰੂ ਦੇ ਦਰ ਤੇ ਭਰੋਸਾ ਲੈ ਜਾ ਕਿ ਗੁਰੂ ਸਾਹਿਬ ਜੀ ਮੈਨੂੰ ਤੁਹਾਡੇ ਤੇ ਭਰੋਸਾ ਹੈ, ਮੇਰੀ ਆਸ ਮੇਰੀ ਅਰਦਾਸ ਸਿਰਫ ਤੁਹਾਡੇ ਅੱਗੇ ਆ, ਮੈਂ ਤੁਹਾਡਾ ਦਰ ਛੱਡ ਕੇ ਹੋਰ ਕਿਤੇ ਨਹੀਂ ਜਾਣਾ। ਜਦੋਂ ਇਹ ਭਰੋਸਾ ਲੈ ਕੇ ਜਾਵਾਂਗੇ ਤਾਂ ਗੁਰੂ ਸਾਹਿਬ ਜੀ ਬਹੁਤ ਕਿਰਪਾ ਕਰਦੇ ਨੇ। ਵੱਧ ਤੋਂ ਵੱਧ ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਨਾਮ ਜਪੀਏ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀਆਂ ਦਿੱਤੀਆਂ ਹੋਈਆਂ ਦਾਤਾਂ ਦੇ ਵਿੱਚੋਂ ਸੇਵਾ ਕਰੀਏ। ਕਿਤੇ ਸਾਡੇ ਵੀ ਕਰਮ ਜਾਗ ਜਾਣ, ਭਾਗ ਜਾਣ, ਸਾਡੀ ਵੀ ਸੇਵਾ ਥਾਵੇਂ ਪੈ ਜਾਵੇ, ਸਾਡੀ ਵੀ ਕੀਤੀ ਹੋਈ ਭਜਨ ਬੰਦਗੀ ਥਾਵੇਂ ਪੈ ਜਾਵੇ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਹੋ ਜਾਵੇਗੀ। ਵੈਸੇ ਤਾਂ ਸੰਗਤ ਜੀ ਆਪਾਂ ਜਦੋਂ ਵੀ ਭਜਨ ਬੰਦਗੀ ਕਰਦੇ ਹਾਂ, ਕੋਈ ਵੀ ਦਿਨ ਵਾਰ ਮਹੀਨਾ ਹੋਵੇ, ਕਿਸੇ ਵੀ ਵੇਲੇ ਆਪਾਂ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਯਾਦ ਕਰਦੇ ਹਾਂ ਜਾਂ ਕੋਈ ਨੇਕ ਕੰਮ ਕਰਦੇ ਹਾਂ, ਕੋਈ ਸੇਵਾ ਕਰਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਦਾ ਹੀ ਸਾਡੇ ਤੇ ਮਿਹਰਬਾਨ ਆ। ਸਾਡੀ ਉਹ ਸੇਵਾ ਦਾ ਫਲ ਸਾਨੂੰ ਦਿੰਦੇ ਆ, ਸਾਡੀ ਭਜਨ ਬੰਦਗੀ ਦਾ ਫਲ ਸਾਨੂੰ ਦਿੰਦੇ ਆ। ਪਰ ਸੰਗਤ ਜੀ ਮਹਾਂਪੁਰਖ ਜੀ ਕਹਿੰਦੇ ਇਹ ਜੋ ਕੁਝ ਦਿਨਾਂ ਬਾਅਦ ਮਾਘ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ ਹੈ, ਮਾਘ ਦੇ ਮਹੀਨੇ ਦੀ ਕੀਤੀ ਹੋਈ ਭਜਨ ਬੰਦਗੀ ਤੇ ਮਾਘ ਦੇ ਮਹੀਨੇ ਦੀ ਕੀਤੀ ਹੋਈ ਸੇਵਾ ਦਾ ਬਹੁਤ ਜ਼ਿਆਦਾ ਫਲ ਮਿਲਦਾ ਹੈ। ਤਾਂ ਫਿਰ ਜੋ ਵੀ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਦਾਤਾਂ ਦਿੱਤੀਆਂ ਨੇ, ਜਿੰਨੇ ਕੁ ਵੀ ਸਮਰੱਥ ਬਣਾਇਆ ਹੈ, ਜਿੰਨੀ ਕੁ ਸੇਵਾ ਕਰ ਸਕਦੇ ਹਾਂ ਉਹ ਸੇਵਾ ਜ਼ਰੂਰ ਕਰੀਏ। ਹੱਥੀਂ ਸੇਵਾ ਵੀ ਕਰਨੀ ਆ ਅਤੇ ਪਦਾਰਥਾਂ ਦੇ ਨਾਲ ਵੀ ਸੇਵਾ ਕਰਨੀ ਆ। ਜੋ ਵੀ ਘਰ ਦੇ ਵਿੱਚ ਤਿਲ ਫੁੱਲ ਆਪ ਖਾਂਦੇ ਆ, ਉਹ ਤਿਲ ਫੁੱਲ ਦੇ ਵਿੱਚੋਂ ਹੀ ਕੁਝ ਭੇਟਾ ਗੁਰੂ ਕੇ ਲੰਗਰਾਂ ਦੇ ਵਿੱਚ ਵੀ ਜ਼ਰੂਰ ਪਾਉਣੀ ਆ। ਅਤੇ ਗੁਰੂ ਕੇ ਲੰਗਰ ਸਿਰਫ ਗੁਰੂ ਘਰੇ ਹੀ ਨਹੀਂ ਬਣਦੇ। ਗੁਰੂ ਸਾਹਿਬ ਜੀ ਕਹਿੰਦੇ ਜੇਕਰ ਤੇਰੇ ਆਸ-ਪਾਸ ਕੋਈ ਵੀ ਲੋੜਵੰਦ, ਕੋਈ ਜ਼ਰੂਰਤਮੰਦ ਆ ਨਾ, ਤੂੰ ਉਹਦੀ ਮਦਦ ਕਰ ਲੈ, ਤੇਰੀ ਉਹ ਸੇਵਾ ਵੀ ਸਾਨੂੰ ਪ੍ਰਵਾਨ ਆ। ਆਪਾਂ ਕਲਗੀਧਰ ਪਾਤਸ਼ਾਹ ਜੀ ਦੇ ਸਮੇਂ ਦੀ ਇੱਕ ਸਾਖੀ ਆਪ ਜੀ ਦੇ ਨਾਲ ਸਾਂਝੀ ਕਰਦੇ ਹੁੰਨੇ ਆ। ਸ਼ਾਰਟ ਦੇ ਵਿੱਚ ਆਪਾਂ ਉਹ ਸਾਖੀ ਸੁਣਾ ਦਈਏ। ਕਹਿੰਦੇ ਇੱਕ ਵਾਰ ਨਾ ਬਹੁਤ ਦੂਰ ਤੋਂ ਇੱਕ ਗੁਰਸਿੱਖ ਕਲਗੀਧਰ ਪਾਤਸ਼ਾਹ ਜੀ ਦੇ ਦਰਸ਼ਨ ਕਰਨ ਦੇ ਲਈ ਆਇਆ। ਤਾਂ ਕਹਿੰਦੇ ਉਹਨੇ ਕਾਫੀ ਦਸਵੰਧ ਗੁਰੂ ਚਰਨਾਂ ਦੇ ਵਿੱਚ ਭੇਟ ਕੀਤਾ। ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਜਦੋਂ ਦਸਵੰਧ ਦੇਖਿਆ ਤਾਂ ਕਿਹਾ ਵੀ ਸਿੱਖਾ, ਦਸਵੰਧ ਕਾਫੀ ਲੱਗਦਾ ਏ। ਤਾਂ ਉਹ ਸਿੱਖ ਨੇ ਦੱਸਿਆ, ਸਤਿਗੁਰ ਸੱਚੇ ਪਾਤਸ਼ਾਹ ਇਹ ਦਸਵੰਧ ਮੇਰਾ ਸਾਲ ਭਰ ਦਾ ਏ, ਮੈਂ ਸਾਲ ਭਰ ਇਮਾਨਦਾਰੀ ਦੇ ਨਾਲ ਦਸਵੰਧ ਕੱਢਦਾ ਰਿਹਾ। ਹੁਣ ਜਦੋਂ ਮੈਨੂੰ ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਤਾਂ ਇਹ ਦਸਵੰਧ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਤਾਂ ਫਿਰ ਮੈਂ ਇਹ ਦਸਵੰਧ ਆਪ ਜੀ ਦੇ ਚਰਨਾਂ ਦੇ ਵਿੱਚ ਭੇਟ ਕਰ ਦਿੱਤਾ। ਸਤਿਗੁਰੂ ਸੱਚੇ ਪਾਤਸ਼ਾਹ ਨੇ ਕਿਹਾ ਵੀ ਭਾਈ ਸਿੱਖਾ, ਸਾਲ ਭਰ ਤੂੰ ਦਸਵੰਧ ਇਕੱਠਾ ਕਰਦਾ ਰਿਹਾ, ਕੀ ਤੇਰੇ ਆਸ-ਪਾਸ ਕੋਈ ਲੋੜਵੰਦ, ਕੋਈ ਗਰੀਬ ਇਨਸਾਨ ਨਹੀਂ ਸੀ? ਤੂੰ ਉੱਥੇ ਭੇਟ ਕਰ ਦਿੰਦਾ। ਤਾਂ ਕਹਿੰਦੇ ਉਹ ਸਿੱਖ ਕਹਿਣ ਲੱਗਾ, ਸਤਿਗੁਰੂ ਸੱਚੇ ਪਾਤਸ਼ਾਹ, ਮੇਰੇ ਆਸ-ਪਾਸ ਲੋੜਵੰਦ ਗਰੀਬ ਤਾਂ ਬਹੁਤ ਸਨ, ਪਰ ਮੈਂ ਇਹ ਦਸਵੰਧ ਆਪ ਜੀ ਦੇ ਚਰਨਾਂ ਦੇ ਵਿੱਚ ਭੇਟ ਕਰਕੇ ਆਪ ਜੀ ਦੀ ਖੁਸ਼ੀ ਪ੍ਰਾਪਤ ਕਰਨਾ ਚਾਹੁੰਦਾ ਸੀ। ਤਾਂ ਕਹਿੰਦੇ ਕਲਗੀਧਰ ਪਾਤਸ਼ਾਹ ਜੀ ਕਹਿਣ ਲੱਗੇ, ਸਿੱਖਾ, ਜੇ ਕਿਤੇ ਤੂੰ ਉਹ ਲੋੜਵੰਦ ਗਰੀਬਾਂ ਦੇ ਵਿੱਚ ਇਹ ਦਸਵੰਧ ਦੇ ਦਿੰਦਾ, ਉੱਥੇ ਸੇਵਾ ਕਰ ਲੈਂਦਾ, ਤਾਂ ਸਾਡੀ ਖੁਸ਼ੀ ਤੈਨੂੰ ਕਦ ਦੀ ਮਿਲ ਗਈ ਹੁੰਦੀ। ਸਾਡੀ ਖੁਸ਼ੀ ਪ੍ਰਾਪਤ ਕਰਨ ਦੇ ਲਈ ਤੈਨੂੰ ਇੰਨੀ ਦੂਰ ਚੱਲ ਕੇ ਨਹੀਂ ਸੀ ਆਉਣਾ ਪੈਣਾ। ਸੋ ਸੰਗਤ ਜੀ, ਇਸ ਸਾਖੀ ਦੇ ਰਾਹੀਂ ਕਲਗੀਧਰ ਪਾਤਸ਼ਾਹ ਜੀ ਨੇ ਸਾਨੂੰ ਇਹੋ ਸਮਝਾਇਆ ਹੈ ਕਿ ਸਿੱਖਾ, ਤੂੰ ਜਿੱਥੇ ਵੀ ਸੱਚੇ ਮਨੋਂ ਆਪਣਾ ਦਸਵੰਧ ਭੇਟ ਕਰ ਦਵੇਂ, ਜਿੱਥੇ ਵੀ ਤੂੰ ਸੱਚੇ ਮਨੋਂ ਸੇਵਾ ਕਰੇਂਗਾ ਨਾ, ਉਹ ਸੇਵਾ ਸਾਡੇ ਚਰਨਾਂ ਦੇ ਵਿੱਚ ਪ੍ਰਵਾਨ ਹੋ ਜਾਵੇਗੀ। ਸੋ ਜੇ ਵਾਹਿਗੁਰੂ ਜੀ ਨੇ ਇੰਨੇ ਕੁ ਯੋਗ ਬਣਾਇਆ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕਦੇ ਹਾਂ, ਕਿਸੇ ਵੀ ਪ੍ਰਕਾਰ ਦੇ ਨਾਲ ਕੋਈ ਸੇਵਾ ਕਰ ਸਕਦੇ ਹਾਂ, ਭਾਵੇਂ ਹੱਥੀਂ ਭਾਵੇਂ ਪਦਾਰਥਾਂ ਦੇ ਨਾਲ, ਤਾਂ ਵੱਧ ਤੋਂ ਵੱਧ ਸੇਵਾ ਕਰਨੀ ਚਾਹੀਦੀ ਆ, ਕਿਉਂਕਿ ਇਹੀ ਕੀਤੇ ਹੋਏ ਨੇਕ ਕੰਮਾਂ ਨੇ ਸਾਡੇ ਚੰਗੇ ਕਰਮ ਬਣਨਾ ਹੈ। ਕਿਤੇ ਸਾਡੇ ਇੱਕ ਦਿਨ ਦੀ ਕੀਤੀ ਹੋਈ ਸੇਵਾ ਥਾਂਏ ਪੈ ਜਾਵੇ ਤਾਂ ਸਾਡੇ ਜਨਮਾਂ ਜਨਮਾਂ ਦੀ ਗਰੀਬੀ ਕੱਟੀ ਜਾ ਸਕਦੀ ਆ। ਸਤਿਗੁਰੂ ਸੱਚੇ ਪਾਤਸ਼ਾਹ ਸਾਡੇ ਤੇ ਤਾਂ ਕੀ, ਸਾਡੀਆਂ ਕਈ ਕੁਲਾਂ ਦਾ ਉਧਾਰ ਕਰ ਸਕਦੇ ਆ, ਭਲਾ ਕਰ ਸਕਦੇ ਆ। ਸੋ ਆਓ ਜਿੰਨੇ ਕੁ ਜੋਗੇ ਆ ਸੇਵਾ ਕਰੀਏ, ਗੁਰੂ ਸਾਹਿਬ ਜੀ ਤੋਂ ਸੇਵਾ ਦੀ, ਨਾਮ ਦੀ, ਭਰੋਸੇ ਦੀ ਦਾਤ ਮੰਗੀਏ।